ਸਤਿ ਸ਼੍ਰੀ ਅਕਾਲ, RPD 24 ਤੁਸੀਂ ਦੇਖ ਰਹੇ ਹੋ। ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਨੇ ਮਾਹਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਨਮਸਕਾਰ ਕਰਦੇ ਹਾਂ।
ਨਮਸਕਾਰ।
ਜੀ, ਮੁੱਖ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਵਿੱਚ। ਪਹਿਲੀ ਖਬਰ ਤੇ ਜੋ ਅਸੀਂ ਗੱਲ ਕਰਨ ਲੱਗੇ ਹਾਂ, ਉਹ ਇਹ ਹੈ ਕਿ ਪਿਛਲੇ 10 ਕੁ ਦਿਨਾਂ ਤੇ ਜੋ ਸੰਸਦ ਦਾ ਕੰਮਕਾਜ ਹੈ, ਉਹ ਠੱਪ ਚੱਲ ਰਿਹਾ। ਸੋ ਇਸ ਦੇ ਚਲਦੇ ਤੁਸੀਂ ਸਾਨੂੰ, ਸਾਡੇ ਦਰਸ਼ਕਾਂ ਨੂੰ ਸਪਸ਼ਟ ਕਰੋ ਕਿ ਵਿਰੋਧੀ ਧਿਰ ਦੀ ਕਿਹੜੀ ਅਜਿਹੀ ਮੰਗ ਹੈ ਜਿਸ ਕਰਕੇ ਸਰਕਾਰੀ ਜਿਹੜੀ ਧਿਰ ਹੈ, ਉਹ ਉਹਨਾਂ ਦੀ ਸੁਣ ਨਹੀਂ ਰਹੀ।
ਦੇਖੋ, ਕਿਸੇ ਵੀ ਦੇਸ਼ ਦੀ ਜਿਹੜੀ ਪਾਰਲੀਮੈਂਟ ਹੁੰਦੀ ਹੈ, ਉਹ ਵਿਰੋਧੀ ਵਿਚਾਰਾਂ ਦਾ ਸਾਰਿਆਂ ਤੋਂ ਵੱਡਾ ਅਖਾੜਾ ਹੁੰਦਾ ਹੈ ਔਰ ਸਾਰਿਆਂ ਤੋਂ ਵੱਡਾ ਜਿਹੜਾ ਯੁੱਧ ਹੈ, ਉਹ ਪਾਰਲੀਮੈਂਟ 'ਚ ਲੜਿਆ ਜਾਂਦਾ।
ਬਿਲਕੁਲ ਬਿਲਕੁਲ
ਸਾਡੀ ਰਾਜਨੀਤੀ ਦੀ ਸਮਝਦਾਰੀ ਜਿਹੜੀ ਹੈ, ਉਹ ਇਹ ਬਣਦੀ ਹੈ ਕਿ ਅਸੀਂ ਪਾਰਲੀਮੈਂਟ 'ਚ ਹਰ ਦਿਨ ਦੀ ਦਿਨਚਰਿਆ ਦਾ ਐਨਾਲਿਸਿਸ ਕਰੀਏ, ਕਿਉਂਕਿ ਅਸੀਂ ਰਾਜਨੀਤੀ ਵਿੱਚ ਕੋਈ ਰੁਚੀ ਲਈਏ ਜਾਂ ਨਾ ਲਈਏ, ਰਾਜਨੀਤੀ ਸਾਡੇ 'ਚ ਜ਼ਰੂਰ ਰੁਚੀ ਲੈਂਦੀ ਹੈ। ਇਸ ਕਰਕੇ ਸਾਨੂੰ ਜ਼ਾਹਰਾ ਤੌਰ ਤੇ ਸਾਡੇ ਦੇਸ਼ ਦੇ ਪਾਰਲੀਮੈਂਟ ਵਿੱਚ ਹਰ ਰੋਜ਼ ਕੀ ਹੁੰਦਾ ਹੈ, ਉਹਦੇ 'ਚ ਰੁਚੀ ਲੈਣੀ ਚਾਹੀਦੀ ਹੈ। ਅੱਜ 10ਵੇਂ ਦਿਨ ਵੀ ਪਾਰਲੀਮੈਂਟ ਦੇ ਵਿੱਚ ਕੰਮ ਠੱਪ ਰਿਹਾ। ਇਹ ਕੰਮ ਠੱਪ ਕਿਉਂ ਹੁੰਦਾ ਹੈ, ਇਹ ਇੱਕ ਵੱਡਾ ਸਵਾਲ ਹੈ। ਕੀ ਆਪੋਜੀਸ਼ਨ ਕੰਮ ਨਹੀਂ ਕਰਨ ਦਿੰਦੀ? ਕੀ ਆਪੋਜੀਸ਼ਨ ਇੰਨੀ ਭਾਰੀ ਹੋ ਗਈ ਹੈ, ਜਾਂ ਸਰਕਾਰ ਆਪੋਜੀਸ਼ਨ ਦੀਆਂ ਵਾਜਬ ਗੱਲਾਂ ਨੂੰ ਸੁਣਨ ਤੋਂ ਆਨਾਕਾਨੀ ਕਰ ਰਹੀ ਹੈ? ਜਿਵੇਂ ਤੁਸੀਂ ਸਵਾਲ ਕੀਤਾ ਕਿ ਪਿਛਲੇ ਦਿਨਾਂ ਤੋਂ ਇਹ ਮੌਨਸੂਨ ਸੈਸ਼ਨ ਜਿਹੜਾ ਚੱਲ ਰਿਹਾ, ਇਹਦੇ ਵਿੱਚ ਲਗਾਤਾਰ ਜਿਹੜਾ ਆ ਵਿਘਨ ਤੇ ਵਿਘਨ ਪੈਂਦੇ ਆ। ਤੁਹਾਨੂੰ ਯਾਦ ਹੋਣਾ ਕਿ ਜਦੋਂ ਸੈਸ਼ਨ ਚੱਲਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਸਰਬ ਪਾਰਟੀ ਮੀਟਿੰਗ ਵੀ ਹੋਈ। ਰਾਤ ਦਾ ਇਕੱਠਿਆਂ ਨੇ ਖਾਣਾ ਵੀ ਖਾਧਾ। ਇੱਕ ਐਨਵਾਇਰਮੈਂਟ ਸਰਕਾਰ ਐਸਾ ਸਿਰਜਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਕਿ ਅਸੀਂ ਇਹ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ, ਇਹਨੂੰ ਵਧੀਆ ਤਰੀਕੇ ਨਾਲ ਚਲਾਈਏ। ਫਿਰ ਵਧੀਆ ਤਰੀਕੇ ਨਾਲ ਚਲਾਉਣ ਦਾ ਮਤਲਬ ਇਹ ਆ ਕਿ ਜਿਹੜੇ ਆਪੋਜੀਸ਼ਨ ਦੇ ਸਵਾਲ ਨੇ, ਉਹਨਾਂ ਸਵਾਲਾਂ ਦੇ ਜਵਾਬ ਜਿਹੜੇ ਆ, ਉਹ ਸਾਡਾ ਪ੍ਰਧਾਨ ਮੰਤਰੀ, ਸਾਡਾ ਵਿੱਤ ਮੰਤਰੀ, ਸਾਡਾ ਗ੍ਰਹਿ ਮੰਤਰੀ ਤੇ ਉਹ ਵੱਖ-ਵੱਖ ਮੰਤਰਾਲਿਆਂ ਦੇ ਮੰਤਰੀ ਦੇਣ, ਜਿਨ੍ਹਾਂ ਦੀ ਉਹ ਜਵਾਬਦੇਹੀ ਬਣਦੀ ਹੈ। ਤੁਸੀਂ ਇੰਗਲੈਂਡ ਦੀ ਪਿਛਲੇ ਦਿਨਾਂ ਦੀ ਇੱਕ ਖਬਰ ਅੱਜ ਗੂਗਲ ਤੇ ਸਰਚ ਮਾਰ ਕੇ ਕੱਢ ਲਓ ਕਿ ਇੱਕ ਮੰਤਰੀ ਜਿਹੜਾ ਸੈਸ਼ਨ ਚੱਲਦੇ ਤੋਂ 12-13 ਮਿੰਟ ਲੇਟ ਹੋ ਗਿਆ ਔਰ ਜਦੋਂ ਪਹੁੰਚਿਆ ਤਾਂ ਜਿਹੜਾ ਸਵਾਲ ਉਸ ਮੰਤਰੀ ਨੂੰ ਕਿਸੇ ਮੈਂਬਰ ਨੇ ਪੁੱਛਣਾ ਸੀ, ਉਹ ਪੁੱਛ ਚੁੱਕਾ ਸੀ।
ਜੀ।
ਉਹ ਆਪਣੇ ਸਵਾਲ 'ਚ ਹੀ ਕਹਿ ਚੁੱਕਾ ਸੀ ਵੀ ਸਤਿਕਾਰਤ ਮੰਤਰੀ ਸਾਹਿਬ ਬੈਠੇ ਨਹੀਂ, ਵੀ ਜਵਾਬ ਮੇਰਾ ਕਿਹਨੇ ਦੇਣਾ।
ਜੀ।
ਤੇ ਉਸ ਸਤਿਕਾਰਤ ਮੰਤਰੀ ਨੂੰ ਜਦੋਂ ਪਰਚੀ ਭੇਜੀ ਗਈ ਕਿ ਐਸ ਬੰਦੇ ਦਾ ਆਹ ਸਵਾਲ ਤੇਰੇ ਤੋਂ ਹੈ, ਉਹਨੇ ਕਿਹਾ, ਦੇਖੋ, ਸਵਾਲ ਦਾ ਜਵਾਬ ਤਾਂ ਮੈਂ ਜਵਾਬਦੇਹ ਹੈਗਾ, ਪਰ ਸਵਾਲ ਦੇ ਜਵਾਬਦੇਹ ਹੋਣ ਤੋਂ ਪਹਿਲਾਂ ਮੈਂ ਇਸ ਹਾਊਸ ਦਾ ਇਸ ਗੱਲ ਤੇ ਵੀ ਜਵਾਬਦੇਹ ਹਾਂ ਕਿ ਮੈਂ ਲੇਟ ਹੋਇਆ, ਵੀ ਮੇਰੇ ਲੇਟ ਹੋਣ ਦਾ ਕੋਈ ਬਹਾਨਾ ਨਹੀਂ, ਕੋਈ ਐਕਸਕਿਊਜ਼ ਨਹੀਂ, ਮੈਨੂੰ ਲੇਟ ਨਹੀਂ ਸੀ ਹੋਣਾ ਚਾਹੀਦਾ ਤੇ ਇਹ ਗੁਨਾਹ ਇੰਨਾ ਵੱਡਾ ਆ ਕਿ ਮੈਨੂੰ ਇਹਦੇ ਲਈ ਰਿਜ਼ਾਈਨ ਕਰਨਾ ਚਾਹੀਦਾ।
ਜੀ। ਜੀ।
ਇਹ ਇੰਗਲੈਂਡ ਦੀ ਗੱਲ ਹੈ। ਇਹ ਇਸੇ ਹੀ ਮਤਲਬ ਦਹਾਕੇ ਦੀ ਗੱਲ ਹੈ, ਕੋਈ 2 ਸਾਲ ਪੁਰਾਣੀ ਗੱਲ ਹੈ, ਕੋਈ ਬਹੁਤੀ ਪੁਰਾਣੀ ਨਹੀਂ। ਔਰ ਉਸ ਮੰਤਰੀ ਨੇ ਅਸਤੀਫਾ ਦਿੱਤਾ।
ਜੀ।
ਕੋਈ ਨਾਟਕ ਨਹੀਂ ਹੋਇਆ ਵੀ ਉਹਦਾ ਅਸਤੀਫਾ ਸਵੀਕਾਰਿਆ ਨਹੀਂ ਗਿਆ, ਉਹਦਾ ਅਸਤੀਫਾ ਨਹੀਂ, ਸਾਰਾ ਕੁਝ ਹੋਇਆ, ਉਹਨੇ ਅਸਤੀਫਾ ਦਿੱਤਾ ਔਰ ਉਹਦੀ ਥਾਂ ਨਵਾਂ ਮੰਤਰੀ ਬਣਿਆ।
ਜੀ।
ਪਰ ਸਾਡੇ ਦੇਸ਼ ਦੀ ਬਦਕਿਸਮਤੀ ਕੀ ਹੈ ਕਿ ਇੱਥੇ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੁੰਦਾ ਤੇ ਨਾਲ ਲੱਗਦੇ ਹੀ ਸਾਡੇ ਸਤਿਕਾਰਤ ਪ੍ਰਧਾਨ ਮੰਤਰੀ ਸਾਹਿਬ ਜਿਹੜਾ 7 ਦਿਨਾਂ ਦੇ ਵਿਦੇਸ਼ੀ ਦੌਰੇ ਤੇ ਚਲੇ ਜਾਂਦੇ।
ਜੀ।
ਮਤਲਬ ਪੰਜਾਬ ਦੇ ਵਿਧਾਨ ਸਭਾ ਸੈਸ਼ਨ ਦੀ ਗੱਲ ਲੈ ਲਓ, ਜਿੰਨੇ ਵੀ ਮੁੱਖ ਮੰਤਰੀਆਂ ਨੂੰ ਮੈਂ ਦੇਖਦਾ, ਇੱਕ ਅੱਧੇ ਦਿਨ ਤੋਂ ਬਾਅਦ ਉੱਥੇ ਬਹਿਣਾ, ਜਿਵੇਂ ਇਹਨਾਂ ਨੂੰ ਇਦਾਂ ਲੱਗਦਾ ਵੀ ਜਿਵੇਂ ਬਹੁਤ ਹੀ ਬਿਜ਼ੀ ਨੇ ਹੋਰਾਂ ਕੰਮਾਂ 'ਚ। ਇਹ ਗੱਲ ਬਹੁਤ ਸ਼ਰਮਨਾਕ ਹੈ ਕਿ ਸਾਡੀ ਪਾਰਲੀਮੈਂਟ ਦੇ ਵਿੱਚ ਜਿੰਨੇ ਮੈਂਬਰ ਪਾਰਲੀਮੈਂਟ ਜਾਂਦੇ ਨੇ, ਉਹਨਾਂ ਚੋਂ ਬਹੁਤੇ ਸੁੱਚੇ ਮੂੰਹ ਹੀ ਵਾਪਸ ਪਰਤ ਆਉਂਦੇ ਨੇ, ਉੱਥੇ ਬੋਲਦੇ ਨਹੀਂਗੇ।
ਜੀ।
ਬਹੁਤ ਸਾਰੇ ਜਿਹੜੇ ਨੇ, ਜਿਹੜੇ ਬੋਲਦੇ ਨੇ, ਉਹ ਆਪਣੇ ਸਵਾਲ ਆਪਣੀ ਪਾਰਟੀ ਦੇ ਕਹਿਣ ਤੇ ਪੁੱਛਦੇ ਨੇ, ਪਰੰਤੂ ਉਹਨਾਂ ਦੀ ਵੀ ਹਲਕੇ ਪ੍ਰਤੀ ਉਦਾਂ ਦੀ ਜਿੱਦਾਂ ਦੀ ਜਵਾਬਦੇਹੀ ਬਣਦੀ ਹੈ ਕਿ ਹਲਕੇ ਦੀਆਂ ਕਿਹੜੀਆਂ ਪਰੇਸ਼ਾਨੀਆਂ ਨੇ ਤੇ ਕਿਹਨਾਂ ਨੂੰ ਕਿਵੇਂ ਪੁੱਟ ਕਰਨਾ, ਉਹ ਉਸ ਤਰੀਕੇ ਨਾਲ ਹੋਮਵਰਕ ਕਰਕੇ ਨਹੀਂ ਜਾਂਦੇ।
ਜੀ। ਜੀ।
ਹੁਣ ਸਵਾਲ ਮੈਂ ਤੁਹਾਡੇ ਤੇ ਆਉਣਾ। ਦੇਖੋ, ਪਿਛਲੇ ਦਿਨਾਂ 'ਚ ਇੱਕ ਸਾਨੂੰ ਅਟੈਕ ਕਰਨਾ ਪਿਆ ਪਾਕਿਸਤਾਨ ਉੱਪਰ। ਪਾਕਿਸਤਾਨ ਦੇ ਅਟੈਕ ਨੂੰ ਸਾਡੀ ਸਰਕਾਰ ਇਹ ਆਖਦੀ ਹੈ ਕਿ ਅਸੀਂ ਪਾਕਿਸਤਾਨ ਦੇ ਅੰਦਰ ਸਥਿਤ ਉਹਨਾਂ ਮਿਲੀਟੈਂਟ ਟਿਕਾਣਿਆਂ ਤੇ ਹਮਲਾ ਕੀਤਾ ਹੈ, ਜਿਨ੍ਹਾਂ ਮਿਲੀਟੈਂਟ ਟਿਕਾਣਿਆਂ ਵਿੱਚੋਂ ਟ੍ਰੇਨਿੰਗ ਲੈ ਕੇ ਅੱਤਵਾਦੀ ਜਿਹੜੇ ਨੇ ਉਹ ਭਾਰਤ ਵਿੱਚ ਪ੍ਰਵੇਸ਼ ਕਰਦੇ ਨੇ ਤੇ ਜਿਨ੍ਹਾਂ ਅੱਤਵਾਦੀਆਂ ਨੇ ਕਦੀ ਪਹਿਲਗਾਮ ਕੀਤਾ, ਕਦੀ ਪੁਲਵਾਮਾ ਕੀਤਾ, ਕਦੀ ਬੰਬਈ ਤੇ ਅਟੈਕ ਕੀਤਾ, ਕਦੀ ਦੇਸ਼ ਦੀ ਪਾਰਲੀਮੈਂਟ ਤੇ ਅਟੈਕ ਕੀਤਾ।
ਜੀ। ਜੀ।
ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ ਕਿ ਇਹ ਜਿਹੜੇ ਗਵਾਂਢੀ ਮੁਲਕ ਦੀ ਫਿਤਰਤ ਹੈ, ਉਸ ਫਿਤਰਤ ਦੇ ਮੁਤਾਬਕ ਉਹ ਸਦਾ ਹੀ ਟ੍ਰੇਨ ਕਰਦਾ ਹੈ।
ਜੀ।
ਉਹ ਕੱਲਾ ਸਾਡੇ ਦੇਸ਼ 'ਚ ਹੀ ਤਬਾਹੀ ਮਚਾਉਣ ਦਾ ਕੰਮ ਨਹੀਂ ਕਰਦਾ, ਉਹ ਹੋਰ ਗੁਆਂਢੀ ਮੁਲਕਾਂ ਦੇ ਵਿੱਚ ਵੀ ਇਹ ਕੰਮ ਕਰਕੇ ਟ੍ਰੇਨਡ ਵੱਖ-ਵੱਖ ਤਰ੍ਹਾਂ ਦੇ ਜਿਹੜੇ ਮਿਲੀਟੈਂਟ ਆ ਉਹਨਾਂ ਨੂੰ ਭੇਜਦਾ ਹੈ।
ਪਰ ਸਵਾਲ ਇਹ ਨਹੀਂ, ਸਵਾਲ ਇਹ ਹੈ ਕਿ ਅਸੀਂ ਜਿਹੜਾ ਹਮਲਾ ਕੀਤਾ, ਉਸ ਹਮਲੇ ਨੂੰ ਅਸੀਂ ਸੰਦੂਰ ਦਾ ਨਾਂ ਦਿੱਤਾ, ਆਪਰੇਸ਼ਨ ਸੰਦੂਰ। ਉਸ ਹਮਲੇ ਵਿੱਚ ਅਸੀਂ ਪਾਕਿਸਤਾਨ ਦਾ ਕੀ ਨੁਕਸਾਨ ਕੀਤਾ ਤੇ ਸਾਡਾ ਕਿੰਨਾ ਨੁਕਸਾਨ ਹੋਇਆ, ਉਹਦੀ ਜਵਾਬਦੇਹੀ ਜਿਹੜੀ ਆ ਦੇਸ਼ ਦੇ ਰੱਖਿਆ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਦੀ ਬਣਦੀ ਆ।
ਬਿਲਕੁਲ ਬਿਲਕੁਲ।
ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਕਿ ਜਦੋਂ ਅਸੀਂ ਸਰਬ ਪਾਰਟੀ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਅਸੀਂ ਇਹ ਆਪ ਗੱਲ ਮੰਨੇ ਕਿ ਪਹਿਲਗਾਮ ਵਿੱਚ ਜਿਹੜਾ ਹਾਦਸਾ ਹੋਇਆ, ਉਸ ਹਾਦਸੇ ਦੀ ਨਲਾਇਕੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਇੰਡੀਆ ਗਵਰਨਮੈਂਟ ਦੀ ਆ, ਕਿਉਂਕਿ ਹੁਣ ਜੰਮੂ ਕਸ਼ਮੀਰ ਇੱਕ ਯੂਨੀਅਨ ਟੈਰੀਟਰੀ ਬਣ ਚੁੱਕਾ ਹੈ। ਅਸੀਂ ਉਹ ਸਾਰੀ ਨਲਾਇਕੀ ਦੇ ਜ਼ਿੰਮੇਵਾਰ ਆ ਤੇ ਫਿਰ ਅਸੀਂ ਉਸ ਨਲਾਇਕੀ ਦਾ ਧਿਆਨ ਲੋਕਾਂ ਦਾ ਦੂਸਰੇ ਬੰਨੇ ਭੜਕਾਉਣ ਨੂੰ ਤੇ ਨਹੀਂ ਸੰਦੂਰ ਆਪਰੇਸ਼ਨ ਕਰਤਾ। ਹੁਣ ਉਹਦੇ ਲਈ ਅਸੀਂ ਦੁਨੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਪਣੇ ਦੂਤ ਦੇ ਤੌਰ ਤੇ ਆਪਣੇ ਮੈਂਬਰ ਪਾਰਲੀਮੈਂਟਸ ਨੂੰ ਭੇਜਿਆ। ਉਹਦੇ ਵਿੱਚ ਵਧੀਆ ਗੱਲ ਹੈ ਕਿ ਅਸੀਂ ਉਹਨਾਂ ਮੈਂਬਰ ਪਾਰਲੀਮੈਂਟ ਦੀ ਚੋਣ ਕੀਤੀ ਜਿਹੜੇ ਵਧੀਆ ਅੰਗਰੇਜ਼ੀ 'ਚ ਭਾਰਤ ਦਾ ਪੱਖ ਦੂਜੇ ਦੇਸ਼ਾਂ ਵਿੱਚ ਜਾ ਰੱਖ ਸਕਦੇ ਸੀ। ਉਸ ਡੈਲੀਗੇਸ਼ਨ ਦੇ ਵਿੱਚ ਵਧੀਆ ਸਾਡੇ ਆਗੂਆਂ ਨੇ ਆਪਣਾ ਪੱਖ ਰੱਖਿਆ। ਜੇ ਅਸੀਂ ਇਹ ਸਮਝਦੇ ਹਾਂ ਕਿ ਉਹ ਡੈਲੀਗੇਸ਼ਨ ਇੰਨਾ ਜ਼ਰੂਰੀ ਹੈ ਕਿ ਸਾਰੇ ਹੀ ਜ਼ਿੰਮੇਵਾਰ ਦੇਸ਼ਾਂ ਵਿੱਚ ਆਪਣਾ ਡੈਲੀਗੇਸ਼ਨ ਪਹੁੰਚਾਈਏ, ਤੇ ਫਿਰ ਇਹ ਕਿੰਨੀ ਕੁ ਗੈਰ ਜ਼ਿੰਮੇਵਾਰੀ ਹੈ ਕਿ ਭਾਈ ਅਸੀਂ ਆਪਣੀ ਦੇਸ਼ ਦੀ ਪਾਰਲੀਮੈਂਟ ਵਿੱਚ ਤਾਂ ਉਹ ਜਿਹੜੇ ਸਵਾਲ ਖੜੇ ਹੋਏ ਨੇ ਉਹਨਾਂ ਦੇ ਜਵਾਬ ਦਈਏ ਵੀ ਤੁਹਾਨੂੰ ਇਹ ਕਿਵੇਂ ਪਤਾ ਲੱਗਾ ਕਿ ਜਿਹੜਾ ਪਹਿਲਗਾਮ ਵਿੱਚ ਹਮਲਾ ਹੋਇਆ ਉਹਦੇ ਜਿਹੜੇ ਹਮਲਾਵਰ ਸੀ ਉਹ ਪਾਕਿਸਤਾਨੀ ਸੀ? ਤੁਹਾਨੂੰ ਇਹ ਕਿਵੇਂ ਪਤਾ ਲੱਗਾ ਕਿ ਜੇ ਉਹ ਪਾਕਿਸਤਾਨੀ ਸੀ ਤੇ ਉਹ ਮੁੜ ਕੇ ਪਾਕਿਸਤਾਨ ਚਲੇ ਗਏ ਕਿ ਇੱਥੇ ਹੀ ਆ? ਤੁਹਾਨੂੰ ਇਹ ਕਿਵੇਂ ਪਤਾ ਲੱਗਾ ਕਿ ਉਹਨਾਂ ਨੇ ਟ੍ਰੇਨਿੰਗ ਉੱਥੋਂ ਲਈ ਸੀ? ਤੁਹਾਨੂੰ ਇਹ ਕਿਉਂ ਨਹੀਂ ਪਤਾ ਲੱਗਾ ਕਿ ਉਹ ਆਏ ਨੇ ਤੇ ਆਹ ਕਾਂਡ ਕਰਕੇ ਚਲੇ ਜਾਣਗੇ? ਸੋ ਇਹ ਵੱਡੇ ਸਵਾਲ ਨੇ। ਇਹਨਾਂ ਸਵਾਲਾਂ ਨਾਲ ਇੱਕ ਹੋਰ ਬਹੁਤ ਵੱਡਾ ਸਵਾਲ ਜੁੜ ਗਿਆ। ਉਹ ਸਵਾਲ ਸੀ ਦੁਨੀਆ ਦੇ ਸਭ ਤੋਂ ਵੱਡੇ ਜਿਹੜਾ ਥਾਣੇਦਾਰੀ ਕਰਦਾ ਦੇਸ਼ ਹੈ, ਡੋਨਾਲਡ ਟਰੰਪ ਅਮਰੀਕਾ ਦਾ, ਉਹਨੇ ਹੁਣ ਤੱਕ 27 ਵਾਰ ਆਖ ਦਿੱਤਾ ਹੈ ਕਿ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਲੜਾਈ ਹੈ, ਇਹ ਜਿਹੜੀ ਇਹਦੀ ਯੁੱਧਬੰਦੀ ਹੈ, ਮੇਰੇ ਫੋਨ ਤੇ ਹੋਈ ਹੈ।
ਜੀ ਜੀ।
ਹੁਣ ਇੱਕ ਬੰਨੇ ਅਮਰੀਕਾ ਦਾ ਰਾਸ਼ਟਰਪਤੀ ਬੜੀ ਜ਼ਿੰਮੇਵਾਰੀ ਨਾਲ ਸੰਸਾਰ ਮੀਡੀਆ ਨੂੰ ਬਾਰ-ਬਾਰ ਆਖ ਰਿਹਾ ਕਿ ਮੈਂ ਇੰਟਰਵੀਨ ਕੀਤਾ। ਦੂਸਰੇ ਬੰਨੇ ਸਾਡੀ ਸਰਕਾਰ ਇਸ ਗੱਲ ਤੋਂ ਮੁਨਕਰ ਹੋਈ ਬੈਠੀ ਹੈ ਕਿ ਅਸੀਂ ਨਾ ਉਹਨੂੰ ਕਿਹਾ, ਨਾ ਉਹਨੇ ਇੰਟਰਵੀਨ ਕੀਤਾ, ਉਹ ਝੂਠ ਬੋਲਦਾ। ਹੁਣ ਜੇ ਆਪੋਜੀਸ਼ਨ ਦਾ ਲੀਡਰ ਰਾਹੁਲ ਗਾਂਧੀ ਇਹ ਕਹਿੰਦਾ ਕਿ ਤੁਸੀਂ ਇਹ ਕਹੋ ਕਿ ਡੋਨਾਲਡ ਟਰੰਪ ਝੂਠ ਬੋਲਦਾ ਹੈ, ਤੇ ਤੁਸੀਂ ਇਹ ਵੀ ਗੱਲ ਕਹਿਣ ਨੂੰ ਤਿਆਰ ਨਹੀਂ। ਸੋ ਜਿਸ ਤਰੀਕੇ ਦੇ ਨਾਲ ਇਸ ਮੁੱਦੇ ਤੇ ਆਪੋਜੀਸ਼ਨ ਨੇ ਆਪਰੇਸ਼ਨ ਸੰਦੂਰ ਨੂੰ ਲੈ ਕੇ ਸਾਡੀ ਸਰਕਾਰ ਨੂੰ ਘੇਰਿਆ ਹੈ, ਉਹਦੀ ਘੇਰਾਬੰਦੀ ਕੀਤੀ ਹੈ, ਉਹਦੇ ਨਾਲ ਕੁਝ ਦਿਨ ਕੰਮ ਰੁਕਿਆ ਰਿਹਾ। ਫਿਰ ਲਗਭਗ 1.75 ਘੰਟੇ ਦਾ ਭਾਸ਼ਣ ਸ਼੍ਰੀ ਨਰਿੰਦਰ ਮੋਦੀ ਹੋਰਾਂ ਦਿੱਤਾ ਤੇ ਉਹਨਾਂ ਨੇ ਜੋ ਗੱਲ ਨੋਟ ਕਰਾਈ, ਸਾਨੂੰ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਵਿਸ਼ਵਾਸ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਨਾ ਟਰੰਪ ਨਾਲ ਮੇਰੀ ਗੱਲ ਹੋਈ ਤੇ ਨਾ ਟਰੰਪ ਨੇ ਇੰਟਰਵੀਨ ਕੀਤਾ। ਫਿਰ ਸਵਾਲ ਨਵੇਂ ਖੜੇ ਗਏ। ਸਵਾਲ ਇਹ ਖੜ ਗਿਆ ਕਿ ਕੀ ਜੇ ਤੁਸੀਂ ਐਡਾ ਤਕੜਾ ਹਮਲਾ ਕਰ ਦਿੱਤਾ ਸੀ ਤੇ ਫਿਰ ਇਹ ਹਮਲਾ ਬੰਦ ਕਰਨ ਦੀ ਕੀ ਲੋੜ ਸੀ? ਜਿਵੇਂ ਇੰਦਰਾ ਗਾਂਧੀ ਨੇ ਪਾਕਿਸਤਾਨ ਦੇ 1971 ਦੀ ਜੰਗ ਦੇ ਵਿੱਚ ਦੋ ਟੁਕੜੇ ਕਰਤੇ ਤੇ ਤੁਸੀਂ ਹੁਣ ਦੇ ਚਾਰ ਟੁਕੜੇ ਕਰਕੇ ਦਿਖਾਉਂਦੇ। ਤੁਸੀਂ ਸਦਾ ਹੀ ਪੰਡਿਤ ਜਵਾਹਰ ਲਾਲ ਨਹਿਰੂ ਹੋਰਾਂ ਨੂੰ, ਇੰਦਰਾ ਗਾਂਧੀ ਹੋਰਾਂ ਨੂੰ ਕੋਸਦੇ ਰਹੇ ਹੋ ਕਿ ਉਹਨਾਂ ਨੇ ਜ਼ਿੰਮੇਵਾਰੀ ਨਾਲ ਕੰਮ ਨਹੀਂ ਕੀਤਾ, ਤੇ ਤੁਸੀਂ ਚੌਥੇ ਦਿਨ ਫਿਰ ਸੀਜ਼ਫਾਇਰ ਕਿਉਂ ਕਰਤਾ? ਤੁਸੀਂ ਫਿਰ ਲੈ ਜਾਂਦੇ ਲਾਹੌਰ ਤੱਕ ਫੌਜਾਂ। ਸੋ ਇਸ ਸਾਰੇ ਵਰਤਾਰੇ ਦੇ ਸੰਦਰਭ ਦੇ ਵਿੱਚ ਮੈਂ ਇਹ ਸਮਝਦਾ ਵੀ ਇੱਕ ਤਾਂ ਮੁੱਦਾ ਸੀ ਇਹ ਆਪਰੇਸ਼ਨ ਸੰਦੂਰ ਨੂੰ ਲੈ ਕੇ।
ਜੀ ਜੀ
ਦੂਜਾ ਜਿਹੜਾ ਮੁੱਦਾ ਬਹੁਤ ਇੰਪੋਰਟੈਂਟ ਹੈ, ਉਹ ਹੈ ਬਿਹਾਰ ਦੀ ਜਿਹੜੀ ਇਲੈਕਸ਼ਨ ਹੈ, ਉਹਦੇ ਤੇ ਜਿਹੜੀ SIR ਹੋ ਰਹੀ ਹੈ, ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਹੋ ਰਹੀ ਹੈ, ਉਹਨੂੰ ਲੈ ਕੇ ਵੱਡੇ ਖਦਸ਼ੇ ਜਿਹੜੇ ਨੇ ਉਹ ਮੀਡੀਆ ਨੇ ਜ਼ਾਹਰ ਕੀਤੇ ਨੇ। ਉਹਦੇ ਵਿੱਚ ਅਜੀਤ ਅੰਜਮਨ ਵਰਗਾ ਇੱਕੋ ਇੱਕ ਇਕਲੌਤਾ ਐਸਾ ਸੂਰਮਾ ਪੱਤਰਕਾਰ ਹੈ ਜਿਹੜਾ ਬਿਹਾਰ 'ਚ ਜਾ ਕੇ ਬਹੁਤ ਹੀ ਬਰੀਕ ਬੀਨੀ ਦੇ ਨਾਲ ਇਹਦਾ ਐਨਾਲਿਸਿਸ ਕਰ ਰਿਹਾ ਹੈ। ਸੁਪਰੀਮ ਕੋਰਟ 'ਚ ਕੇਸ ਚੱਲਣ ਡਿਆ ਹੈ ਤੇ ਲਗਭਗ 8 ਕਰੋੜ ਵੋਟਾਂ ਦੇ ਵਿੱਚੋਂ 65,20,000 ਵੋਟਾਂ ਜਿਹੜੀਆਂ ਨੇ ਉਹ ਕੱਟੀਆਂ ਗਈਆਂ।
ਜੀ ਜੀ
ਇਹ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਨੇ, ਇਹ SIR ਨੂੰ ਸਾਡੀ ਜਿਹੜੀ ਇੰਡੀਆ ਗਠਬੰਧਨ ਦੀਆਂ ਪਾਰਟੀਆਂ ਨੇ ਉਹ ਨੋਟਬੰਦੀ ਵਾਂਗੂ ਲੈ ਰਹੀਆਂ ਵੀ ਇਹ ਜਿਵੇਂ ਨੋਟਬੰਦੀ ਹੋਈ ਸੀ, ਇਹ ਹੁਣ ਵੋਟਬੰਦੀ ਦਾ ਯੁੱਗ ਹੈ, ਵੀ ਇਹਨੂੰ ਵੋਟਬੰਦੀ ਆਖ ਰਹੇ ਨੇ। ਇਹਦੇ ਚ ਕਾਂਗਰਸ, DMK, TMC, Samajwadi party, RJD ਤੇ ਖੱਬੀਆਂ ਪਾਰਟੀਆਂ ਰਲ ਕੇ ਜਿਹੜੀਆਂ ਨੇ ਉਹ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਵੀ ਤੇ ਪਾਰਲੀਮੈਂਟ ਦੇ ਬਾਹਰ ਵੀ ਜਿਹੜੀਆਂ ਉਹ ਵਿਰੋਧ ਪ੍ਰਦਰਸ਼ਨ ਕਰ ਰਹੀਆਂ। ਤੇ ਇਹਨਾਂ ਵਿਰੋਧ ਪ੍ਰਦਰਸ਼ਨਾਂ ਵਿੱਚ ਸਾਰੀ ਹੀ ਆਪੋਜੀਸ਼ਨ ਜਿਹੜੀ ਹੈ ਉਹ ਮਤਲਬ ਇਕੱਠੀ ਹੋ ਕੇ ਕੰਮ ਕਰ ਰਹੀ ਹੈ। ਕੱਲ ਸੰਸਦ ਦੇ ਮਕਰ ਦਵਾਰ ਦੇ ਕੋਲ ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਤੇ ਹੋਰ ਜਿਹੜੇ ਆਪੋਜੀਸ਼ਨ ਦੇ ਲੀਡਰ ਹੈ, ਉਹਨਾਂ ਨੇ ਇਹਦੀ ਅਗਵਾਈ ਕੀਤੀ ਹੈ। ਤੇ ਦੁਨੀਆ ਭਰ ਦਾ ਮੀਡੀਆ ਜਿਹੜੀ ਬਿਹਾਰ ਅੰਦਰ ਵੋਟਬੰਦੀ ਹੋ ਰਹੀ ਹੈ ਉਹਨੂੰ ਬੜੀ ਨੀਝ ਲਾ ਕੇ ਦੇਖ ਰਿਹਾ ਹੈ।
ਜੀ ਬਿਲਕੁਲ। ਹੁਣ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।